ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਅੱਜ ਤਪਦੀ ਹੋਈ ਗਰਮੀ ਨੂੰ ਦੇਖ ਕੇ ਅੱਜ ਪੂਰੇ ਪੰਜਾਬ ਦੇ ਵਿੱਚ ਥਾਂ ਥਾਂ ਤੇ ਠੰਡੇ ਮਿੱਠੇ ਪਾਣੀ ਜਿਹੜੀ ਛਬੀਲ ਲਾਈ ਗਈ ਆ, ਹਨਾ?
ਹਾਂਜੀ।
ਤੁਹਾਡੇ ਵੱਲੋਂ ਵੀ ਪਿੰਡ ਬਖਤਗੜ੍ਹ ਦੇ ਅੱਡੇ ਤੇ ਛਬੀਲ ਲਾਈ ਗਈ ਆ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Janta di Awaz channel ਦਾ ਬਹੁਤ ਬਹੁਤ ਧੰਨਵਾਦ ਕਿ ਸਾਡੇ ਪਹਿਲੇ ਸੱਦੇ ਤੇ ਸਾਡੇ ਕੋਲੇ ਪਹੁੰਚਦੇ ਹੋ। ਅਜੇ ਜੀ ਹੁਣ ਤੁਹਾਨੂੰ ਪਤਾ ਹੈ ਮਈ ਦਾ ਮਹੀਨਾ, ਜੂਨ ਮਈ ਦਾ ਮਹੀਨੇ ਚੱਲ ਰਹੇ ਨੇ, ਬਹੁਤ ਗਰਮੀ ਪੈ ਰਹੀ ਹੈ ਇਹਨਾਂ 'ਚ। ਸੋ ਸਾਡੇ NRI ਵੀਰਾਂ ਨੇ ਤੇ ਨਗਰ ਚੁੰਗਾ ਦੀ ਸਾਰੀ ਸੰਗਤ ਨੇ ਇਕੱਤਰ ਹੋ ਕੇ ਰਾਏ ਮਸ਼ਵਰਾ ਕਰਕੇ ਸੋਚਿਆ ਵੀ ਆਪਾਂ ਕਿਉਂ ਨਾ ਛਬੀਲ ਲਾ ਦਈਏ। ਇਹ ਸਾਡੀ ਚੌਥੀ ਛਬੀਲ ਹੈ। ਸਾਡੀ ਸੰਗਤ ਵੀਰਵਾਰ ਨੂੰ ਮਲੇਰਕੋਟਲਾ ਵੀ ਲਾ ਕੇ ਆਈ ਹੈ ਤੇ ਸਾਡੇ ਬਾਬਾ ਭੁੰਦੜ ਦੀ ਜਗ੍ਹਾ ਉੱਥੇ ਵੀ ਸਾਡੇ ਤਕਰੀਬਨ ਸਾਲ 'ਚ 7-8 ਛਬੀਲਾਂ ਹੋ ਜਾਂਦੀਆਂ ਨੌਜਵਾਨਾਂ ਵੱਲੋਂ। ਇਸ ਕਰਕੇ ਤਪਦੀ ਗਰਮੀ ਦੇਖ ਕੇ ਵਿਚਾਰ ਬਣਾਈ ਵੀ ਆਪਾਂ ਬਖਤਗੜ੍ਹ ਦੇ ਅੱਡੇ ਤੇ ਦੋਨਾਂ ਸਾਈਡ ਤੇ ਆਪਾਂ ਛਬੀਲ ਲਾਉਣੀ ਹੈ। ਤੋਂ ਸਾਰੇ ਮੁੰਡੇ ਨੌਜਵਾਨਾਂ ਦਾ ਸਾਰਾ ਸਹਿਯੋਗ ਦੇ ਨਾਲ ਅਸੀਂ ਅੱਜ ਇੱਥੇ ਛਬੀਲ ਲਾਈ ਆ।
ਕੀ ਕਹਿਣਾ ਚਾਹੋਗੇ, ਪੰਜਾਬ ਇੱਕ ਗੁਰੂਆਂ ਪੀਰਾਂ ਦੀ ਧਰਤੀ ਹੈ ਨਾ, ਜਿੱਥੇ ਸਭ ਤੋਂ ਵੱਧ ਪੁੰਨਦਾਨ ਕੀਤਾ ਜਾਂਦਾ ਹੈਗਾ।
ਹਾਂਜੀ, ਇਹੀ ਆਪਾਂ ਦੇਖਦੇ ਹਾਂ ਵੀ ਲੋਕ ਬਹੁਤ ਸਹਿਯੋਗ ਦੇ ਰਹੇ ਨੇ, ਜਾਂ ਆਪਦੀ ਸ਼ਰਧਾ ਦਾਨ ਵੀ ਕਰ ਰਹੇ ਨੇ। ਅਸੀਂ ਤਾਂ ਕਿਸੇ ਨੂੰ ਕਹਿਣਾ ਵੀ ਅਸੀਂ ਦਾਨ ਲੈਣ ਦੀ ਖਾਤਰ, ਪਰ ਫੇਰ ਵੀ ਤੁਹਾਨੂੰ ਪਤਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਦਰਿਆ ਦੇ ਲੋਕ ਨੇ ਥਾਂ ਥਾਂ ਤੇ। ਸਾਨੂੰ ਅੱਜ ਪਤਾ ਲੱਗਿਆ ਇੱਥੋਂ, ਅਸੀਂ ਕਈ ਵਾਰ ਗੱਡੀਆਂ ਰੋਕਦੇ, ਸਾਨੂੰ ਹੱਥ ਬੰਨ੍ਹ ਦਿੰਦੇ, ਅਸੀਂ ਪੁੱਛਦੇ ਕਾਰਨ ਕੀ, ਇੱਕ ਛਬੀਲ ਪਿੱਛੇ ਲੱਗੀ ਵੀ ਹੈ, ਚੀਮਿਆਂ ਕੋਲੇ ਲੱਗੀ ਵੀ ਹੈ। ਇਸ ਕਰਕੇ ਫੇਰ ਵੀ ਸੰਗਤ ਬਹੁਤ ਖੜਦੀ ਹੈ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸਾਡੇ NRI ਵੀਰਾਂ ਦਾ, ਨਗਰ ਨਿਵਾਸੀ ਚੁੰਗਾ ਦਾ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਸੀਂ ਇਹ ਤੋਂ ਬਾਅਦ 15 ਕੁ ਦਿਨਾਂ ਤੱਕ ਫੇਰ ਛਬੀਲ ਲਾਵਾਂਗੇ ਜੀ। ਪਰਮਾਤਮਾ ਚੜ੍ਹਦੀ ਕਲਾ ਰੱਖੇ, ਸਾਰੇ ਸਹਿਯੋਗ ਚਾਹੀਦਾ, ਸਾਨੂੰ ਸਭ ਸਹਿਯੋਗ ਹੈ। ਸਾਡੇ ਆ ਛੋਟੇ ਛੋਟੇ ਬੱਚੇ ਵੀ ਸਾਡਾ ਸਹਿਯੋਗ ਦੇ ਰਹੇ ਨੇ, ਸਾਡੇ ਵੀਰ ਆ ਸਾਰੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਨੂੰ ਪਹਿਲੀ ਵਾਰ ਤੇ ਇਕੱਠੇ ਹੋ ਕੇ ਕੱਲ੍ਹ ਸ਼ਾਮ ਨੂੰ ਸਾਰਾ ਪ੍ਰੋਗਰਾਮ ਉਲੀਕਿਆ ਸੀ। ਤੜਕੇ 8 ਵਜੇ ਨੂੰ ਇੱਥੇ ਆ ਕੇ ਸਾਰਾ ਕੁਝ ਤਿਆਰ ਕਰਕੇ 9:30 ਵਜੇ ਨੂੰ ਅਸੀਂ ਛਬੀਲ ਸ਼ੁਰੂ ਕਰਤੀ ਸੀ। ਸੋ ਇਹ ਸਾਰੇ ਵੀਰਾਂ ਦਾ, ਬੱਚਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਧੰਨਵਾਦ।